ਮਕਾਨ ਮਾਲਕਾ ਦਾ ਮੁੰਡਾ ਸੀ ਜਿਨਾ ਮਕਾਨ ਗਹਿਣੇ ਤੇ ਲਿਆ ਆਇਆ ਤੇ ਉਹਨਾਂ ਦੇ ਬੇਟੇ ਦੀ ਮਾੜੀ ਅੱਖ ਸੀ ਤੇ ਉਹਨੇ ਆਪਦੇ ਦੋਸਤ ਨਾਲ ਰਲ ਕੇ ਮੇਰੀ ਗੁੜੀਆ ਦਾ ਰਿਪੋਰਟ ਸਕੂਲ ਲੈ ਜਾਂਦੀ ਸੀ 7:30 ਵਜੇ ਤੇ 2:00 ਵਜੇ ਭੇਜ ਦਿੰਦੇ ਸੀ ਤੇ ਗੁੜੀਆ ਦੇ ਮੈਂ ਤਿੰਨ ਦਿਨ ਅੱਖ ਜਾਂਦੇ ਲੈ ਲਗਾਤਾਰ ਤੇ ਗੁੜੀਆ ਦੇ ਅੱਖ ਤੇ 7 ਵਜੇ ਸੀ ਮੈਂ ਪੁੱਛਿਆ ਤੇ ਉਹ ਕਹਿੰਦੀ ਮੰਮੀ ਮੈਨੂੰ ਬਲੈਕਮੇਲ ਕਰ ਰਹੇ ਆ ਮਕਾਨ ਮਾਲਕਾ ਦਾ ਮੁੰਡਾ ਤੇ ਉਹਦਾ ਦੋਸਤ ਨਾਲ ਰਲ ਕੇ ਤੇ ਮੈਂ ਪੁਲਿਸ ਕਾਰਵਾਈ ਕੀਤੀ ਤੇ ਪੁਲਿਸ ਕਾਰਵਾਈ ਦੇ ਵਿੱਚ ਪੁਲਿਸ ਨੇ ਮੇਰੀ ਕਾਰਵਾਈ ਸੁਣੀ ਨਹੀਂਗੀ ਤੇ ਮੈਂ ਟਾਸ ਕਰਾਇ ਤੇ ਟਾਸ ਸੱਥਾ ਦੇਣਾ ਬਾਅਦ ਆਏ ਤੇ ਹੁਣ ਵੀ ਸਬੂਤ ਮਟਾ ਰਹੇ ਆ ਜਿੱਥੇ ਜਿੱਥੇ ਕੁੜੀਆਂ ਨੂੰ ਲੈ ਕੇ ਜਾਂਦੇ ਸੀਗੇ ਹਾਂਜੀ ਇੱਕ ਸ਼ਰਨ ਮੁੰਡਾ ਸੀ ਤੇ ਇੱਕ ਸੰਜੇ ਨਗਰ ਵਾਸੀ ਤੇ ਇੱਕ ਸ਼ਰਨ ਮੁੰਡਾ ਸੀਗਾ ਤੇ ਇੱਕ ਗੌਰਵ ਸੀਗਾ ਤੇ ਸ਼ਰਨ ਨੂੰ ਫੜਿਆ ਫੜ ਲਿਆ ਸੀਗਾ ਜੀ ਅਰੈਸਟ ਕਰ ਲਿਆ ਸੀ ਫੇਰ ਛੱਡਤਾ ਤੇ ਉਸ ਤੋਂ ਬਾਅਦ ਵਿੱਚ ਪੁਲਸ ਕੋਈ ਵੀ ਪੈਸੇ ਖਾਈ ਬੈਠੇ ਆ ਤੇ ਕੋਈ ਵੀ ਮੇਰੀ ਸੁਣਾਈ ਨਹੀਂ ਹੋ ਰਹੀ ਜੀ ਕੋਈ ਕਾਰਵਾਈ ਨਾ ਹੋਈ ਤਾਂ ਫਿਰ ਕੀ ਹੋਊਗਾ ਕਾਰਵਾਈ ਨਾ ਹੋਈ ਤਾਂ ਜੀ ਅਸੀਂ ਧਰਨਾ ਪੇਸ਼ ਕਰਾਂਗੇ ਜੀ ਕਿ ਨਾ ਆਪਣਾ ਮਨਿੰਦਰ ਸਿੰਘ ਜੀ ਕਿਸ ਤਰ੍ਹਾਂ ਦੀ ਕੱਢਣਾ ਹੋਈ ਹੈ ਤੇ ਕੀ ਕਾਰਵਾਈ ਤੇ ਨਾ ਜਨਾਬ ਇਹ ਆਪਣੀ ਗੁੜੀਆ ਦੀ ਗੁੜੀਆ ਹੀ ਹੈ ਨਾ ਗੁੜੀ ਦੀ ਮਤਲਬ ਏਜ ਹੈਗੀ 16 ਸਾਲ ਤੋਂ ਘੱਟ ਜੀ ਇਹਦੇ ਵਿੱਚ ਕੀ ਮੰਨੋ ਚਲੋ ਜੇ ਅਸੀਂ ਸਾਰੀ ਮਤਲਬ ਕਾਰਵਾਈ ਜਿੱਦਾਂ ਬਾਇਲੋ ਮਤਲਬ ਕਾਨੂੰਨ ਕਰ ਵੀ ਕਰ ਰਹੇ ਹਾਂ ਜੀ ਆਪਦੀ ਪਰ ਪੁਲਿਸ ਸਾਡੀ ਕੋਈ ਹੈਲਪ ਨਹੀਂ ਕਰ ਰਹੀ ਇਸ ਚੀਜ਼ ਦੇ ਵਿੱਚ ਉਲਟਾ ਮਤਲਬ ਸਾਨੂੰ ਡਰਾਇਆ ਤੇ ਭੁਗਾਇਆ ਜਾ ਰਿਹਾ ਜੀ ਉਹਨਾਂ ਵੱਲੋਂ ਵੀ ਮਤਲਬ ਪੁਲਿਸ ਵੱਲੋਂ ਵੀ ਤੋਂ ਜਿਹੜੇ ਮਤਲਬ ਮੁੰਡੇ ਵਾਲੇ ਉਹਨਾਂ ਦੇ ਘਰ ਦੇ ਵੱਲੋਂ ਵੀ ਠੀਕ ਹੈ ਮੈਨੂੰ ਮੈਂ ਨਾ ਥੋੜੀ ਹੈਲਪ ਕਰਾ ਤਾਂ ਮੈਨੂੰ ਵਟਸਐਪ ਕ ਤੇ ਕੱਲ ਮਤਲਬ ਜਿਹੜਾ ਇਹ ਜਿਹੜਾ ਇਹਨਾਂ ਨੂੰ ਨਿਸ਼ਾਨਦੇਹੀ ਕਰਵਾਈ ਉਹਦੇ ਵਿੱਚ ਕਿ ਇਹਨਾਂ ਨੇ ਮੰਨ ਕੇ ਚੱਲੋ ਜਿਹੜੇ ਸਬੂਤ ਸੀਗੇ ਉੱਥੋਂ ਆਪਣੇ ਰੈਸਪੌਂਡ ਦੀ ਕੈਮਰੇ ਵਗੈਰਾ ਸਭ ਕੁਝ ਇਹਨਾਂ ਨੇ ਗਾਇਬ ਕੀਤਾ ਪੁਲਿਸ ਨੇ ਪਹਿਲੇ ਹੀ ਕਿਉਂਕਿ ਪੁਲਸ ਉਹਨਾਂ ਦੀ ਮਤਲਬ ਪੂਰੇ ਤਰੀਕੇ ਨਾਲ ਉਹ ਕਰ ਰਹੀ ਸ਼ਾਇਦ ਸਰਕਾਰੀ ਪੁਲਿਸ ਨੇ ਪੈਸੇ ਵਗੈਰਾ ਖਾਦੇ ਹੋਏ ਹੋਣਾਂ ਤੇ ਸਾਡੀ ਕੋਈ ਹੈਲਪ ਨਹੀਂ ਹੋ ਰਹੀ ਅਸੀਂ ਮੰਨ ਕੇ ਚੱਲੋ ਜੇ ਸਾਡੀ ਪ੍ਰਸ਼ਾਸਨ ਨਹੀਂ ਗੱਲ ਸੁਣੋਗੇ ਫਿਰ ਅਸੀਂ ਆਪਦਾ ਸੰਘਰਸ਼ ਅੱਗੇ ਲੈ ਕੇ ਜਾਵਾਂਗੇ ਕਿੰਨੇ ਬੰਦੇ ਸੀ ਨਾ ਮੁਕਤ ਹੋ ਗਏ ਦੋ ਜਣੇ ਹੈ ਜੀ ਇੱਕ ਤਾਂ ਹੈਗਾ ਆਪਣਾ ਗੌਰਵ ਪੁੱਤ ਪੇਤਾ ਜਾਨਾਂ ਨੂੰ ਮੈਨੂੰ ਪਤਾ ਹੀ ਉਦੇ ਪਿਤਾ ਦਾ ਨਾਮ ਸੋਮਾ ਇਹ ਬੰਦੇ ਮਤਲਬ ਦਾਰੂ ਦੀ ਬਲੈਕ ਵਲੋਗ ਵੀ ਕਰਦੇ ਆਪਾਂ ਕਨਫਰਮ ਵੀ ਕਰ ਸਕਦੇ ਜੇ ਤੁਮਰ ਜੀ ਠੀਕ ਹੈ ਜੀ ਦਾਰੂ ਦੀ ਬਲੈਕ ਕਰਦੇ ਮਤਲਬ ਸਾਨੂੰ ਡਰਾ ਰਹੇ ਤੁਮ ਘਾ ਰਹੇ ਸੀ ਐ ਕਰ ਦਾਂਗੇ ਸਾਰੀ ਪੁਲਿਸ ਨਾਲ ਸਹਿਯੋਗ ਕਰਦਾ ਸੀ ਪੈਸੇ ਖਵਾਤੇ ਸਾਡਾ ਤੁਸੀ ਕੁਝ ਨਹੀਂ ਕਰ ਸਕਦੇ ਬੋਲੇ ਸ਼ਰੇਆਮ ਚੈਲੰਜ ਕਰ ਰਹੇ ਸਾਨੂੰ ਇਹ ਪ੍ਰਸ਼ਾਸਨ ਦੀ ਮੰਗ ਕਰਦੇ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਬੱਚੀ ਦੀ ਜ਼ਿੰਦਗੀ ਦਾ ਸਵਾਲ ਹੈ ਬੱਚੀ ਦੀ ਉਮਰ 16 ਸਾਲ ਤੋਂ ਕੱਟ ਆਈ ਠੀਕ ਹੈ ਜੀ ਕਿਉਂਕਿ ਬਹੁਤ ਹੀ ਮਤਲਬ ਵਾਡੀ ਗੱਲ ਇਹਨਾਂ ਵਾਸਤੇ ਇੱਕ ਸਾਡੇ ਸਿਟੀ ਫਰੀ ਕੋਟ ਵਿਖੇ 197 ਉਹਦਾ ਪਛਮੀਕਰਮਾ ਪੋਸਟਕਟ ਦਾ ਦਰਜ ਕੀਤਾ ਗਿਆ ਸੀ ਉਸ ਵਿੱਚ ਦੋ ਦੋ ਜਿਹੜਾ ਪਰਿਵਾਰ ਵੱਲੋਂ ਵਿਕਟਮ ਵੱਲੋਂ ਦੋ ਜਣਿਆਂ ਦਾ ਨਾਲ ਖਾਏ ਗਏ ਸਨ ਸ਼ਰਮਜੀਤ ਅਤੇ ਇੱਕ ਹੋਰ ਨਾਂ ਦੇ ਜਿਹੜੇ ਦੋ ਲੜਕੇ ਸੀਗੇ ਤੇ ਇਸ ਵਿੱਚ ਜਿਹੜੀ ਅਸੀਂ ਕਾਫੀ ਨਿਕਾਇਨਾ ਤਤਕਸ਼ ਕਰ ਰਹੇ ਹਾਂ ਵੀ ਇਹ ਮਕਦਮਾ ਸਹੀ ਤਥਾਂ ਦੇ ਆਧਾਰ ਤੇ ਦਰਜ ਕੀਤਾ ਗਿਆ ਜਾਂ ਕਿਸ ਤਰ੍ਹਾਂ ਇੱਕ ਤਤਕਸ਼ ਦਾ 파ਟ ਹੈ ਤੇ ਜੇਕਰ ਕੋਈ ਵੀ ਐਵਿਡੈਂਸ ਸਾਹਮਣੇ ਆਏਗੀ ਤਾਂ ਇਹਨਾਂ ਦੀ ਬਹੁਤ ਜਲਦੀ ਜਲਦੀ ਅਸੀਂ ਗਿਫਤਾਈ ਕਰਾਂਗੇ ਮੈਂ ਸੋਚ ਰਿਹਾ ਕਿ ਕਿੰਨੇ ਪੈਸੇ ਲੱਗੇ ਜਾ ਰਹੇ ਨੇ ਨਹੀਂ ਇਹੋ ਜਿਹਾ ਅਜੇ ਤੱਕ ਸਾਡੇ ਤੱਕ ਨਹੀਂ ਕੋਈ ਪੁਨਜੀ ਕੋਈ ਨਾ ਲਿਖਤੀ ਨਾ ਹੈ ਇਹ ਪੈਸੇ ਵਾਲੀ ਜਿੱਤੇ ਗੱਲ ਕੋਈ ਇਸ ਤਰ੍ਹਾਂ ਇੱਕ ਵੀਡੀਓ ਵਾਇਰਲ ਹੋਈ ਹੈ ਉਹਨਾਂ ਦੀ ਲੜਕੀ ਦੇ ਮਾਤਾ ਵੱਲੋਂ ਜੇ ਪਲੇਸ ਹੋਣੋਂ ਅੱਜ ਤੱਕ ਇਹ ਕਿ ਇਸ ਨੂੰ ਅਸੀਂ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਕੋਈ ਇਹ ਜੀ ਅਜੇ ਤੱਕ ਕੋਈ ਗੱਲ ਨਹੀਂ ਸਾਹਮਣੇ ਆਈ ਐਸਐਨ ਦਾ ਪਰ ਇਹਦੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਸਾਡੇ ਜਿਹੜੇ ਇਨਸਪੈਕਟਰ ਇਨਸਪੈਕਟਰ ਪਰਮਜੀਤ ਕੌਰ ਉਹ ਉਹਨਾਂ ਵੱਲੋਂ ਜਿਹੜੀ ਇਨਵੈਸਟੀਗੇਸ਼ਨ ਅਮਲ ਵਿੱਚ ਚੱਲਦੀ ਜਾ ਰਹੀ ਹੈ ਤੇ ਜੋ ਤੱਥਾਂ ਤੇ ਜੋ ਸਹੀ ਹੋਏਗਾ ਉਹੋ ਜੀ ਕਰੇਗਾ